ਮਾਂ ਦੀਆਂ ਝਿੜਕਾਂ ਸੁਣ ਕੇ ਪੁੱਤ ਬਣ ਗਿਆ ਲੈਫਟੀਨੈਂਟ। ਤੇ ਆਹ ਦੇਖੋ ਇੱਕ ਵੱਖਰੀ ਹੀ ਕਹਾਣੀ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਤਾਂ ਹੋਵੋਗੇ, ਪਰ ਇੱਕ ਵਾਰ ਤੁਹਾਡੇ ਮਨ ਦੇ ਵਿੱਚ ਜਜ਼ਬਾ ਵੀ ਪੈਦਾ ਹੋਵੇਗਾ। ਪੂਰੀ ਖਬਰ ਇਸ ਬਾਬਤ ਸਾਹਮਣੇ ਆਈ ਹੈ ਕਿ ਹਰਿਆਣਾ ਦੇ ਜੀਂਦ ਇਲਾਕੇ ਦੇ ਵਿੱਚ ਪੈਂਦੇ ਪਿੰਡ ਹਰੀਕੇ ਦਾ ਇੱਕ ਨੌਜਵਾਨ, ਜਿਸਨੇ ਹੁਣ ਆਪਣੀ ਮਾਂ ਦੀਆਂ ਝਿੜਕਾਂ ਨੂੰ ਗੰਭੀਰਤਾ ਦੇ ਨਾਲ ਲੈ ਕੇ ਆਪਣੀ ਮਾਂ ਦੇ ਬੋਲੇ ਬੋਲਾਂ ਨੂੰ ਪੂਰਾ ਕਰ ਦਿੱਤਾ ਹੈ। ਯਾਨੀ ਕਿ ਹੁਣ ਜਦੋਂ ਇਹ ਨਵੀਨ ਨਾਮ ਦਾ ਇਹ ਨੌਜਵਾਨ ਜਦੋਂ ਆਪਣੇ ਘਰਾਂ ਦੇ ਕੰਮਕਾਜ ਨਹੀਂ ਕਰਦਾ ਸੀ ਤੇ ਮਾਂ ਝਿੜਕਦੀ ਸੀਗੀ ਤੇ ਉਸ ਨੂੰ ਕਹਿੰਦੀ ਸੀ ਕਿ ਤੂੰ ਘਰ ਦੇ ਕੰਮ ਨਹੀਂ ਕਰ ਰਿਹਾ, ਕਿ ਤੂੰ ਲੈਫਟੀਨੈਂਟ ਹੈ? ਪਰ ਜਦੋਂ ਮਾਂ ਝਿੜਕੇ ਮਾਰਦੀ ਸੀ, ਉਦੋਂ ਨਵੀਨ ਨੂੰ ਲੈਫਟੀਨੈਂਟ ਕੀ ਹੁੰਦਾ, ਉਸ ਦਾ ਮਤਲਬ ਕੀ ਹੈ, ਉਹ ਕੁਝ ਵੀ ਨਹੀਂ ਪਤਾ ਸੀ। ਪਰ ਉਸਨੇ ਇਸ ਝਿੜਕਾ ਨੂੰ ਦਿਲ ਤੇ ਲਾਇਆ ਤੇ ਉਸਨੇ ਸੋਚਿਆ ਕਿ ਹੁਣ ਮਾਂ ਝਿੜਕਾ ਤਾਂ ਮਾਰਦੀ ਹੈ ਤੇ ਲੈਫਟੀਨੈਂਟ ਕਹਿੰਦੀ ਹੈ, ਪਰ ਉਹ ਇੱਕ ਦਿਨ ਆਪਣੀ ਮਾਂ ਨੂੰ ਲੈਫਟੀਨੈਂਟ ਬਣ ਕੇ ਜ਼ਰੂਰ ਦਿਖਾਵੇਗਾ। ਇਸ ਨੂੰ ਹੀ ਦੇਖਦੇ ਹੋਏ ਉਸਨੇ ਆਪਣੇ ਮਨ ਵਿੱਚ ਇਸ ਨੂੰ ਠਾਣ ਲਿਆ, ਦ੍ਰਿੜ ਇੱਕ ਨਿਸ਼ਚੈ ਬਣਾ ਲਿਆ ਕਿ ਆਖਰ ਆਪਣੇ ਮਾਂ ਦੇ ਬੋਲਾਂ ਨੂੰ ਪੁਗਾ ਕੇ ਹੀ ਰਵੇਗਾ। ਜਿਸ ਤੋਂ ਬਾਅਦ ਉਸਨੇ ਬਾਰ੍ਹਵੀਂ ਕਲਾਸ ਤੱਕ ਟੌਪ ਕੀਤਾ। ਉਸ ਤੋਂ ਬਾਅਦ ਉਸਨੇ ਆਪਣੀਆਂ ਪ੍ਰੀਖਿਆਵਾਂ ਦੇ ਲਈ ਤਿਆਰੀ ਕਰ ਲਈ, ਘਰ ਛੱਡ ਦਿੱਤਾ। ਦਿੱਲੀ ਜਾ ਕੇ ਉੱਥੇ ਉਸਨੇ ਸਿਰਫ ਜਿਹੜੀਆਂ ਆਨਲਾਈਨ ਕਲਾਸਿਸ ਨੇ ਉਹਨਾਂ ਤੇ ਫੋਕਸ ਕੀਤਾ, ਧਿਆਨ ਦਿੱਤਾ, ਧਿਆਨ ਕੇਂਦਰਿਤ ਕਰਕੇ ਉਸ ਤੋਂ ਬਾਅਦ ਜਦੋਂ ਹੁਣ ਯੂਪੀਐਸਸੀ ਵੱਲੋਂ ਹੁਣ ਸੀਡੀਸੀ ਇੱਕ ਪ੍ਰੀਖਿਆ ਸੀਗੀ, ਉਹ ਨਿਰਧਾਰਿਤ ਕੀਤੀ ਗਈ ਸੀ, ਜਿਸ ਦੇ ਵਿੱਚ ਨਵੀਨ ਨੇ ਦੂਸਰਾ ਸਥਾਨ ਹਾਸਲ ਕੀਤਾ। ਯਾਨੀ ਕਿ ਦੂਸਰਾ ਸਥਾਨ ਹਾਸਲ ਕਰਕੇ ਆਪਣੀ ਮਾਂ ਦੇ ਬੋਲਾਂ ਨੂੰ ਉਸਨੇ ਪੂਰਾ ਕਰ ਦਿੱਤਾ। ਲੈਫਟੀਨੈਂਟ ਜੋ ਹੈ ਹੁਣ ਫੌਜ ਦੇ ਵਿੱਚ ਉਹ ਲੱਗੇਗਾ, ਜਿਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਕਈ ਵਾਰ ਮਾਪਿਆਂ ਦੀਆਂ ਝਿੜਕਾਂ ਬੱਚਿਆਂ ਲਈ ਵਰਦਾਨ ਸਾਬਤ ਹੋ ਜਾਂਦੀਆਂ ਨੇ, ਇਹ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਕਈ ਬੱਚੇ ਮਾਪਿਆਂ ਦੀਆਂ ਝਿੜਕਾਂ ਤੋਂ ਤੰਗ ਆ ਕੇ ਗਲਤ ਕਦਮ ਚੱਕਣ ਬਾਰੇ ਸੋਚਦੇ ਨੇ ਕਿ ਮਾਪੇ ਦਿਨ ਰਾਤ ਝਿੜਕਦੇ ਰਹਿੰਦੇ ਨੇ, ਬੋਲਦੇ ਰਹਿੰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ, ਤਾਨੇ ਮਾਰਦੇ ਨੇ ਕਿ ਤੂੰ ਕੁਝ ਨਹੀਂ ਕਰੇਗਾ, ਤਾਂ ਜਿਹੜੇ ਬੱਚੇ ਨਿਰਾਸ਼ ਹੋ ਕੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜੀਣਾ ਹੀ ਵਿਅਰਥ ਹੈ ਤੇ ਇਸ ਕਰਕੇ ਉਹਨਾਂ ਦੇ ਵੱਲੋਂ ਗਲਤ ਕਦਮ ਚੱਕੇ ਜਾਂਦੇ ਨੇ। ਔਰ ਨਾਲ ਦੀ ਨਾਲ ਪਰ ਕੁਝ ਬੱਚੇ ਮਾਪੇ ਦੀਆਂ ਝਿੜਕਾਂ ਨੂੰ ਇੱਕ ਬਹੁਤ ਵਧੀਆ ਉਦਾਹਰਨ ਦੇ ਵਜੋਂ ਵੀ ਸੈੱਟ ਕਰ ਦਿੰਦੇ ਨੇ, ਜਿਵੇਂ ਕਿ ਨਵੀਨ ਨੇ ਕਰਕੇ ਦਿਖਾਇਆ। ਜੇਕਰ ਉਹ ਘਰ ਦਾ ਕੰਮ ਨਹੀਂ ਕਰਦਾ ਸੀ ਤੇ ਮਾਂ ਉਸਨੂੰ ਕਹਿੰਦੀ ਸੀ ਕਿ ਤੂੰ ਲੈਫਟੀਨੈਂਟ ਹੈ ਜਿਹੜਾ ਤੂੰ ਕੰਮ ਨਹੀਂ ਕਰਦਾ, ਪਰ ਉਸਨੂੰ ਮਤਲਬ ਨਹੀਂ ਪਤਾ ਸੀ, ਪਰ ਉਸਨੇ ਨਿਸ਼ਚਿਤ ਕਰ ਲਿਆ ਕਿ ਆਪਣੀ ਮਾਂ ਨੂੰ ਉਹ ਬਣ ਕੇ ਜ਼ਰੂਰ ਦਿਖਾਵੇਗਾ। ਤਾਂ ਕਿਤੇ ਨਾ ਕਿਤੇ ਮਾਂ ਦੀਆਂ ਝਿੜਕਾਂ ਦੇ ਕਾਰਨ ਉਹ ਅੱਜ ਪੁੱਤ ਜੋ ਕਿ ਝਿੜਕਾਂ ਖਾਂਦਾ ਸੀ ਕਿਸੇ ਵਕਤ, ਪਰ ਅੱਜ ਲੈਫਟੀਨੈਂਟ ਹੈ ਫੌਜ ਦੇ ਵਿੱਚ, ਤਾਂ ਇੱਕ ਬੇਹੱਦ ਹੀ ਵੱਖਰਾ ਕੰਮ ਉਸਨੇ ਕਰਕੇ ਦਿਖਾਇਆ। ਹਾਲਾਂਕਿ ਬਹੁਤ ਕਹਿੰਦੇ ਨੇ, ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੱਕ ਸਕਸੈਸਫੁਲ ਬੰਦਾ ਕੋਈ ਬਣਦਾ ਤਾਂ ਉਸ ਦੇ ਪਿੱਛੇ ਔਰਤ ਦਾ ਹੱਥ ਹੁੰਦਾ, ਚਾਹੇ ਉਹ ਮਾਂ ਹੋਵੇ ਚਾਹੇ ਪਤਨੀ ਹੋਵੇ। ਤਾਂ ਇੱਕ ਮਾਂ ਨੇ ਦੇਖੋ ਆਪਣੇ ਪੁੱਤ ਨੂੰ ਕਿਵੇਂ ਜੋ ਹੈ ਫਰਸ਼ਾਂ ਤੋਂ ਅਰਸ਼ਾਂ ਤੇ ਲਿਆ ਦਿੱਤਾ ਹੈ, ਕਿਸ ਤਰੀਕੇ ਦੇ ਨਾਲ ਉਸ ਦੀ ਜ਼ਿੰਦਗੀ ਬਦਲ ਦਿੱਤੀ ਹੈ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਸਾਰੇ ਖੁਸ਼ ਨੇ, ਪਰ ਇੱਕ ਵੱਖਰੀ ਮਿਸਾਲ ਹੈ ਕਿ ਮਾਂ ਦੀਆਂ ਝਿੜਕਾਂ ਸੁਣ ਕੇ ਬੱਚਾ ਲੈਫਟੀਨੈਂਟ ਬਣ ਗਿਆ ਤੇ ਇੱਕ ਵੱਖਰਾ ਹੀ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਹ ਬਹੁਤ ਇੱਕ ਚੰਗੀ ਸਿੱਖਿਆ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਹੋਰਾਂ ਲੋਕਾਂ ਲਈ ਵੀ ਇੱਕ ਮਿਸਾਲ ਪੈਦਾ ਹੋਵੇ ਔਰ ਲੋਕਾਂ ਦੇ ਵਿੱਚ ਜਜ਼ਬੇ।